ਭਗਵੰਤ ਮਾਨ ਵੀ ਆ।
ਨਹੀਂ ਨਹੀਂ ਯਾਰ, ਤੂੰ ਗੱਲ ਸੁਣ। ਰਾਜਾ ਕਹਿੰਦਾ ਵੀ ਮੈਨੂੰ ਇੱਕ ਸਵਾਲ ਪਾਉਣਾ, ਕਹਿੰਦਾ ਵੀ ਉਹਦਾ ਜਵਾਬ ਦਿਓ ਸਾਰੇ ਜਾਣੇ।
ਹੂੰ।
ਜਿਹੜਾ ਜਵਾਬ ਨਹੀਂ ਦੇਊਗਾ, ਉਹਨੂੰ ਕਹਿੰਦਾ ਚੱਕ ਕੇ ਬਈ ਕਹਿੰਦਾ ਜੇਲ੍ਹ 'ਚ ਠੋਕਿਓ।
ਹੂੰ। ਹੂੰ।
ਹੁਣ ਐਲਾਨ ਹੋ ਗਿਆ ਸਾਰੇ ਕਿਤੇ ਵੀ ਰਾਜੇ ਦਾ ਸਵਾਲ ਆ ਕੋਈ, ਵੀ ਉਹਦਾ ਜਵਾਬ ਜਿਹੜਾ ਨਹੀਂ ਦਿੰਦਾ ਵੀ ਉਹਨੂੰ ਜੇਲ੍ਹ 'ਚ ਠੋਕੂ, ਵੀ ਜਿਹੜੇ ਨੇ ਜਵਾਬ ਦਿੱਤਾ ਅੱਧਾ ਰਾਜ ਭਾਗ ਦੇਊਗਾ।
ਹੂੰ। ਹੂੰ। ਹੂੰ।
ਹੁਣ ਆਪਣੇ ਤੇਰੇ ਮੇਰੇ ਵਰਗੇ ਬਈ ਸਾਰੇ ਕਈ ਹੋ ਗਏ ਇਕੱਠੇ ਵੀ ਭੈਣ ਦਾ ਯਾਰ ਇਹੋ ਜਿਹਾ ਕਿਹੜਾ ਸਵਾਲ ਹੋਊਗਾ, ਆਪਾਂ ਜਵਾਬ ਦੇਵਾਂਗੇ ਵੀ ਆਪਾਂ ਅੱਧਾ ਰਾਜ ਭਾਗ ਲੈ ਲਾਂਗੇ।
ਹੂੰ। ਹੂੰ।
ਸਵਾਲ ਦਾ ਕਿਸੇ ਨੂੰ ਪਤਾ ਨਾ। ਸਵਾਲ ਕੀ ਸੀ? ਜਿਹੜੇ ਆਏ ਉਹਨਾਂ ਨੂੰ ਨਹੀਂ ਪਤਾ ਲੱਗਿਆ, ਉਹਨੇ ਚੱਕ ਕੇ ਅੜਾ ਤੇ। ਇੱਕ ਬੰਦੇ ਨੇ ਪੁੱਛਿਆ ਵੀ ਕਹਿੰਦਾ ਮੈਨੂੰ ਸਵਾਲ ਦੱਸੋ ਵੀ ਕੀ ਆ ਜੀ ਤੁਹਾਡਾ। ਉਹ ਕਹਿੰਦਾ ਸਵਾਲ ਇਹ ਆ ਵੀ ਮੱਛੀ ਪਾਣੀ ਦੇ ਵਿੱਚ ਰਹਿੰਦੀ ਆ, ਵੀ ਪਾਣੀ ਕਦੋਂ ਪੀਂਦੀ ਆ ਇਹ ਦੱਸਣਾ।
ਹੂੰ।
ਇਹ ਤਾਂ ਜੀ ਕਹਿੰਦੇ ਪਤਾ ਨਹੀਂ ਹੈਗਾ। ਉਹਨਾਂ ਨੇ ਚੱਕ ਕੇ ਕਹਿੰਦੇ ਚੱਕੋ ਵੀ ਜੇਲ੍ਹ 'ਚ ਠੋਕੋ। ਉਹ ਕਹਿੰਦਾ ਜੀ ਮੰਤਰੀ ਨੂੰ, ਆਪਦੇ ਸੰਤਰੀ ਨੂੰ ਕਹਿੰਦਾ ਰਾਜਾ ਕਹਿੰਦਾ ਵੀ ਕੋਈ ਨਹੀਂ ਆਪਾਂ ਨੂੰ ਜਵਾਬ ਦੇ ਰਿਹਾ।
ਹੂੰ।
ਕਹਿੰਦਾ ਹਾਂ ਜੀ। ਕਹਿੰਦਾ ਫਿਰ ਇੱਕ ਬੰਦਾ ਹੈਗਾ ਰਾਜਾ ਕਹਿੰਦਾ। ਉਹ ਕਹਿੰਦਾ ਜੀ ਕੌਣ? ਕਹਿੰਦਾ ਤੁਸੀਂ ਦੇ ਸਕਦੇ ਹੋ। ਸੰਤਰੀ ਨੂੰ ਕਹਿੰਦਾ ਤੂੰ ਦੇ ਸਕਦਾ। ਸੰਤਰੀ ਕਹਿੰਦਾ ਜੇ ਆਪਾਂ ਹੁਣ ਐਂ ਕਹਿਤਾ ਵੀ ਆਪਾਂ ਜਵਾਬ ਨਹੀਂ ਦੇ ਸਕਦੇ, ਮੇਰੇ ਸਾਲਾ ਆਪਾਂ ਨੂੰ ਚੱਕ ਕੇ ਠੋਕੂ।
ਹੂੰ।
ਸੰਤਰੀ ਕਹਿੰਦਾ ਬੜਾ ਟੇਢਾ ਹੋਇਆ ਕੰਮ। ਕਹਿੰਦਾ ਜੀ ਜਵਾਬ ਤਾਂ ਮੈਂ ਦੇ ਦੂੰ, ਪਰ ਮੈਨੂੰ ਇੱਕ ਮਹੀਨੇ ਦੀ ਮੋਹਲਤ ਚਾਹੀਦੀ ਆ, ਇੱਕ ਮਹੀਨਾ ਚਾਹੀਦਾ ਮੈਨੂੰ। ਕਹਿੰਦੇ ਵੀ ਠੀਕ ਆ, ਇੱਕ ਮਹੀਨੇ ਬਾਅਦ ਮੈਨੂੰ ਜਵਾਬ ਦੇ ਦੀ। ਕਹਿੰਦਾ ਵੀ ਠੀਕ ਆ। ਚੱਲ ਹੋਇਆ ਕੀ ਬਈ, ਉਹ ਆਪਦੇ ਘਰੇ ਆ ਗਿਆ ਸੰਤਰੀ। ਆਪਦੇ ਮੁੰਡੇ ਨੂੰ ਕਹਿੰਦਾ ਵੀ ਤੂੰ ਐਂ ਕਰ ਵੀ ਰਾਤੋਂ ਰਾਤ ਆਹ ਰਾਜ ਛੱਡ ਕੇ ਨਿਕਲ ਜਾ ਇੱਥੋਂ। ਉਹ ਕਹਿੰਦਾ ਵੀ ਗੱਲ ਕੀ ਹੋ ਗਈ? ਉਹ ਕਹਿੰਦਾ ਗੱਲ ਇਹ ਆ ਵੀ ਜਿਹੜਾ ਸਵਾਲ ਰਾਜਾ ਕਰਦਾ ਉਹਦਾ ਜਵਾਬ ਹੈ ਨਹੀਂ ਕਿਸੇ ਕੋਲੇ। ਉਹਨੇ ਮੈਨੂੰ ਵੀ ਪੁੱਛਿਆ, ਮੇਰੇ ਕੋਲੇ ਵੀ ਸਵਾਲ ਹੈ ਨਹੀਂ ਜਵਾਬ। ਵੀ ਤੂੰ ਰਾਤੇ ਰਾਤ ਵਗ ਜਾ, ਜੇ ਮੈਂ ਜਵਾਬ ਨਹੀਂ ਦਿੱਤਾ ਉਹ ਮੈਨੂੰ ਤਾਂ ਠੋਕੂ ਜੇਲ੍ਹ 'ਚ, ਨਾਲੇ ਤੈਨੂੰ ਵੀ ਠੋਕੂਗਾ। ਜੇ ਤੂੰ ਬਾਹਰ ਰਹੇਗਾ ਮੈਨੂੰ ਇੰਨੀ ਕੁ ਉਮੀਦ ਰਹੂ ਵੀ ਮੇਰਾ ਮੁੰਡਾ ਜਿਉਂਦਾ ਜਾਗਦਾ ਸਹੀ ਸਲਾਮਤ ਆ। ਕਹਿੰਦਾ ਵੀ ਠੀਕ ਆ। ਉਹ ਰਾਤੇ ਰਾਤ ਬਾਹਰ ਵਗ ਗਿਆ। ਉਹ ਜਾਂਦਾ ਵਿਚਾਰਾ, ਜਾ ਕੇ ਨਦੀ ਆਉਂਦੀ ਆ, ਨਦੀ ਦੇ ਇੱਕ ਕਿਨਾਰੇ 'ਤੇ ਬਹਿ ਜਾਂਦਾ। ਕਿਨਾਰੇ 'ਤੇ ਬੈਠ ਕੇ ਅਤੇ ਕਿਨਾਰੇ 'ਤੇ ਬਹਿ ਕੇ ਉਹ ਸੋਚਦਾ ਵੀ ਯਾਰ ਮੇਰਾ ਸਾਲਾ ਹੁਣ ਆਪਾਂ ਨੂੰ ਨਦੀ ਦਾ ਨਹੀਂ ਪਤਾ ਕਿੰਨੀ ਕੁ ਡੂੰਘੀ ਆ, ਵੀ ਜਾਣਾ ਪਰਲੇ ਪਾਸੇ ਆ। ਸੋਚਦਾ ਵੀ ਜੇ ਕੋਈ ਬੰਦਾ ਆਇਆ ਆਪਾਂ ਉਹਦਾ ਸਹਾਰਾ ਲੈ ਕੇ ਤਾਂ ਗਾਹਾਂ ਲੰਘਾਂਗੇ। ਬੈਠਾ ਕੋਈ ਪੰਡਤ ਆਉਂਦਾ, ਪੰਡਤ ਆਉਂਦਾ, ਉਹ ਲੈ ਕੇ ਜੁਗਾੜਮੈਂਟ ਜਿਹੜਾ ਲੈ ਕੇ ਆਉਂਦਾ ਗਾ ਮੰਗ ਕੇ। ਉਹ ਕਹਿੰਦਾ ਵੀ ਬੰਦਾ ਬੈਠਾ ਯਾਰ ਕੋਈ, ਵੀ ਆਪਾਂ ਉਹਨੂੰ ਪੁੱਛਦੇ ਹਾਂ ਵੀ ਕਿਉਂ ਬੈਠਾ ਇਹ। ਕਹਿੰਦਾ ਵੀ ਸਿਰਾ ਤੂੰ ਇੱਥੇ ਬੈਠਾ? ਕਹਿੰਦਾ ਜੀ ਮੈਂ ਤਾਂ ਉੱਧਰਲੇ ਪਾਸੇ ਲੰਘਣਾ, ਵੀ ਨਦੀ ਦਾ ਮੈਨੂੰ ਪਤਾ ਨਹੀਂ ਲੱਗ ਰਿਹਾ, ਵੀ ਜੇ ਕੋਈ ਜਾਣਦਾ ਹੋਵੇ ਮੈਂ ਉੱਧਰਲੇ ਪਾਸੇ ਲੰਘਣਾ, ਵੀ ਮੈਨੂੰ ਲੰਘਾ ਸਕਦਾ। ਉਹ ਕਹਿੰਦਾ ਵੀ ਆ ਜਾ, ਮੈਂ ਲੰਘਾਉਣਾ ਤੈਨੂੰ। ਪੰਡਤ ਕਹਿੰਦਾ ਵੀ ਚੱਲ ਆ ਜਾ। ਜਦੋਂ ਪੰਡਤ ਨੇ ਆਪਦੀ ਧੋਤੀ ਚੱਕੀ, ਜੋੜੇ ਲਾਹੇ, ਤੁਰ ਪਿਆ ਨਦੀ 'ਚ, ਕਹਿੰਦਾ ਮੇਰੇ ਮਗਰ ਮਗਰ ਆ ਜਾ। ਉਹ ਗਾਹਾਂ ਜਿਹੜਾ ਸੰਤਰੀ ਦਾ ਮੁੰਡਾ ਸੀ, ਉਹਦੇ ਜੁੱਤੀ ਪਾਈ, ਚਾਦਰਾ ਪਾਇਆ, ਉਹ ਉਵੇਂ ਕੀ ਨਦੀ ਦੇ ਵਿੱਚ ਵੜ ਗਿਆ। ਹੁਣ ਕਹਿੰਦਾ ਵੀ ਯਾਰ ਤੂੰ ਇਹ ਕੰਮ ਕੀ ਕਰਦਾ, ਵੀ ਤੂੰ ਜੋੜੇ ਲਾਹ, ਚਾਦਰਾ ਚੱਕ ਤਾਂ ਹਾਂ ਭਿੱਜੂ ਇਹ। ਕਹਿੰਦਾ ਕੁਛ ਨਹੀਂ ਹੁੰਦਾ, ਵੀ ਤੂੰ ਚੱਲ, ਤੇਰੇ ਮਗਰ ਮਗਰ ਹੀ ਆਉਣਾ। ਉਹ ਜਦੋਂ ਦ- ਨਦੀ ਪਾਰ ਕਰਕੇ ਦੋਨੇ ਜਾਣੇ ਤੁਰੇ ਗਏ, ਤੁਰੇ ਗਏ, ਜਾ ਕੇ ਉਹ ਕਹਿੰਦਾ ਵੀ ਤੂੰ ਆਇਆ ਮੇਰੇ ਘਰੇ ਚੱਲ, ਵੀ ਮੈਂ ਤੈਨੂੰ ਰੋਟੀ ਰਾਟੀ ਖਵਾਉਣਾ, ਚਾਹ ਪਾਣੀ ਪਿਆਊਂਗਾ। ਕਹਿੰਦਾ ਠੀਕ ਆ। ਜਦੋਂ ਉਹ ਬਾਗੇ ਘਰੇ, ਪੰਡਤ ਦੇ ਘਰੇ ਆ ਕੇ, ਉਹ ਕਹਿੰਦਾ ਵੀ ਦੇਖ ਉਹਦੀ ਆਪਦੀ ਮ, ਕੁੜੀ ਨੂੰ ਕਹਿੰਦਾ ਪੰਡਤ, ਕਹਿੰਦਾ ਪੁੱਤਰੀ, ਕਹਿੰਦਾ ਵੀ ਆਪਣੇ ਘਰੇ ਇੱਕ ਮਹਿਮਾਨ ਆਇਆ, ਵੀ ਆਪਾਂ ਇਹਦੀ ਸੇਵਾ ਕਰਨੀ ਆ, ਰੋਟੀ ਟੁੱਕ ਖਵਾਉਣਾ, ਵੀ ਮੈਂ ਨਾ ਉੱਥੋਂ ਮਠਿਆਈ ਮੁਠਿਆਈ ਲੈ ਕੇ ਆਉਣਾ ਬਾਜ਼ਾਰ ਚੋਂ, ਵੀ ਤੂੰ ਇਹਨੂੰ ਪਾਣੀ ਧਾਣੀ ਪਿਆ। ਉਹ ਕਹਿੰਦੀ ਵੀ ਠੀਕ ਆ। ਉਹ ਜਦੋਂ ਉੱਥੇ ਅ, ਉਹਨੂੰ ਹਲੇ ਉਹ ਗੇਟ 'ਚ ਹੀ ਗਿਆ ਬਾਹਮਣ, ਅਤੇ ਉਹ ਉਹਦੇ ਘ ਜਿਹੜੀ ਕੁੜੀ ਸੀ ਉਹਨੂੰ ਪਾਣੀ ਫੜਾਉਣ ਲੱਗੀ ਘੜੇ 'ਚੋਂ ਪਾ ਕੇ। ਉਹ ਕਹਿੰਦਾ ਪਹਿਲਾਂ ਮੈਨੂੰ ਐਂ ਦੱਸ ਵੀ ਜਿਹੜਾ ਇਹ ਘੜਾ ਹੈਗਾ ਜਿਹਦੇ ਵਿੱਚ ਤੂੰ ਪਾਣੀ ਪਿਆ ਰਹੀ ਮੈਨੂੰ, ਵੀ ਇਹ ਕੱਚਾ ਕਿ ਪੱਕਾ ਹੈਗਾ? ਉਹ ਕਹਿੰਦੀ ਇਹ ਕੱਚਾ ਹੈਗਾ। ਕਹਿੰਦਾ ਵੀ ਫਿਰ ਮੈਂ ਤੇਰੇ ਹੱਥੋਂ ਪਾਣੀ ਨਹੀਂ ਪੀ ਸਕਦਾ। ਉਹ ਸੰਤਰੀ ਦਾ ਮੁੰਡਾ ਕਹਿੰਦਾ। ਕਹਿੰਦੀ ਠੀਕ ਆ। ਉਹਨੇ ਘੜਾ ਉੱਥੇ ਧਰਤਾ। ਬਾਹਮਣ ਗੇਟ 'ਚੋਂ ਬਾਹਰ ਅੰਦਰ ਫੇਰ ਹੋ ਗਿਆ। ਕਹਿੰਦਾ ਮੈਂ ਤੇਰੀ ਇੰਨੀ ਮ- ਮ- ਮਦਦ ਕਰਦਾ, ਤੈਨੂੰ ਘਰੇ ਰੋਟੀ ਟੁੱਕ ਖਵਾਉਣਾ, ਤੂੰ ਕਹਿੰਦਾ ਯਾਰ ਮੇਰੀ ਕੁੜੀ ਨਾਲ ਕਿਹੋ ਜਿਹੀਆਂ ਗੱਲਾਂ ਕਰਦਾ, ਗੇਟੋਂ ਬਾਹਰ ਹੋ ਜਾ। ਕਹਿੰਦਾ ਉਹਨੇ ਟੱਕਰ ਤੋਂ ਵਿਚਾਰਾ ਬਾਹਰ ਹੋ ਗਿਆ। ਉਹ ਕੁੜੀ ਕਹਿੰਦੀ ਵੀ ਜਿਹੜਾ ਬੰਦਾ ਆਪਾਂ ਨੂੰ ਸ- ਇਹ ਗੱਲ ਕਹਿੰਦਾ ਸੀਗਾ, ਮਿੱਟੀ ਦੇ ਭਾਂਡੇ ਬਾਰੇ ਆਪਾਂ ਨੂੰ ਪੁੱਛਦਾ ਸੀ, ਆਇਆ ਸੀ, ਵੀ ਉਹ ਬੰਦਾ ਦਿਮਾਗੀ ਆ। ਕੋਈ।